ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਹੋਰ ਸੁਣਾਓ, ਪਰਿਵਾਰ ਠੀਕ ਠਾਕ?
ਵਧੀਆ ਵੀਰੇ ਵਧੀਆ ਸਭ।
ਸਭ ਤੋਂ ਪਹਿਲਾਂ ਕੁਲਜਿੰਦਰ ਚੈਨਲ ਵੇਖਣ ਵਾਲਿਆਂ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ ਵੀਰੇ, ਬਿਲਕੁਲ।
ਬਹੁਤ ਸਾਰਾ ਪਿਆਰ ਦਿੰਦੇ ਹਨਾ। ਹਾਂਜੀ।
ਤਾਂ ਨਾਂ ਵੀਰੇ ਦੱਸੀ ਆਪਦਾ।
ਨਾਮ ਵੀਰ ਜੀ ਬਲਵਿੰਦਰ ਸਿੰਘ ਬਿੱਲਾ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਨਾਲ ਹੀ ਤੇ ਮਜੀਠਾ ਰੋਡ ਭੱਲ ਵਾਲੀ।
ਹਾਂਜੀ। ਹਾਂਜੀ, ਠੀਕ ਆ ਜੀ।
9056045155 ਨੰਬਰ ਹੈ ਜੀ।
ਤਾਂ ਵੀਰੇ ਕਿਵੇਂ ਆਪਣਾ ਹਰੇਕ ਵੀਡੀਓ 'ਚ ਰੇਟ ਜਾਇਜ਼ ਤੇ ਸਾਫ ਪਸ਼ੂ ਹੁੰਦੇ ਆ, ਵੱਡੀਆਂ ਵੈੜਾਂ ਟੌਪ ਕਲਾਸ, ਤੇ ਤਾਂ ਹੀ ਤਾਂ ਵੀਰੇ ਪਿੰਡ ਫੇਰ ਠੱਠਾ ਠੱਠਾ ਹੁੰਦੀ ਆ ਹਨਾ, ਤੇ ਸਿਰਾ ਕਰਾਈ ਆ ਵੈੜਾਂ ਦੀ ਹਨਾ ਹੀ ਠੱਠੇ ਠੱਠਾ।
ਰੇਟ ਵੀਰ ਜੀ ਜਾਇਜ਼ ਹੁੰਦੇ ਆ, ਚੀਜ਼ਾਂ ਸਾਡੀਆਂ ਸਾਫ਼ ਹੁੰਦੀਆਂ ਵਾ, ਟੌਪ ਕਲਾਸ ਦੀਆਂ, ਟੌਪ ਕਲਾਸ ਦੀਆਂ ਵੀਰ ਜੀ। ਠੱਠਾ ਠੱਠਾ ਨਹੀਂ, ਕੁਲਜਿੰਦਰ ਕੁਲਜਿੰਦਰ ਹੁੰਦੀ ਆ, ਕੁਲਜਿੰਦਰ ਕੁਲਜਿੰਦਰ ਕਹਿੰਦੇ ਕੁਲਜਿੰਦਰ।
ਨਹੀਂ ਵੀਰੇ ਤੁਹਾਡਾ ਕਿਉਂਕਿ ਤੁਸੀਂ ਪਸ਼ੂ ਹਨਾ ਟੌਪ ਕਲਾਸ ਲੈ ਕੇ ਆਉਂਦੇ ਹੋ, ਤਾਂ ਹੀ ਵੀਰੇ।
ਹਾਂ, ਵੀਰ ਭਰਾ ਕਹਿੰਦੇ ਕੁਲਜਿੰਦਰ ਦੇ ਚੈਨਲ ਤੋਂ ਡੰਗਰ ਲੈਣਾ, ਮਜ਼ਾ ਹੀ ਬੜਾ ਆਉਂਦਾ ਕਹਿੰਦੇ।
ਬਿਲਕੁਲ। ਨਹੀਂ ਪਸ਼ੂ ਚਲੋ ਵੀਰੇ ਹਨਾ, ਆਪਣੀ ਇਹੋ ਕੋਸ਼ਿਸ਼ ਹੁੰਦੀ ਆ ਵੀ ਹਰੇਕ ਵੀਰ ਨੂੰ ਸੋਹਣਾ ਸਾਫ ਪਸ਼ੂ ਮਿਲੇ।
ਹਾਂਜੀ, ਸਾਫ਼ ਸਾਫ਼ ਦਈਏ ਡੰਗਰ।
ਤਾਂ ਬਾਕੀ ਵੀਰਾਂ ਦੀ ਬੇਨਤੀ ਹੁੰਦੀ ਹੈ ਕਿ ਆਪ ਦਾ ਵੇਚ ਆ ਕੇ ਖਰੀਦਦਾਰੀ ਕਰਨ ਹਨਾ।
ਅੱਜ ਵੀਰ ਜੀ ਪੰਜ ਵੱਛੀਆਂ ਆ ਗਈਆਂ, ਪੰਜੇ ਗੱਭਣਾਂ ਵਾ, ਕੋਈ ਦੋ ਨੂੰ ਸੂੰਦੀ, ਕੋਈ ਚੌਂ ਨੂੰ, ਕੋਈ ਹਫਤੇ ਨੂੰ ਸੂੰਦੀ ਆ।
ਹਾਂਜੀ ਠੀਕ ਹੈ ਜੀ।
ਆਹ ਟੌਪ ਕਲਾਸ ਆ, ਦੋਂਦੀਆਂ ਚੌਗੀਆਂ ਵੀਰੇ, ਕੋਈ ਦੂਜੇ ਸੂਏ ਵੀ ਹੈਗੀਆਂ।
ਫੋਨ ਬਿਲਕੁਲ ਬਿਲਕੁਲ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਤੁਸੀਂ ਜ਼ਰੂਰ ਵੀਰ ਨੂੰ ਲਾਇਓ, ਰੇਟ ਸੁਣ ਕੇ ਰੇਟ ਜਾਇਜ਼ ਹੋਣਗੇ ਵੀਰ ਤੇ ਮਾਨਤਾਨ ਵੀ ਹੋ ਜੂ ਹਨਾ ਵੀਰੇ।
ਕਰੀਏ। ਹਾਂਜੀ ਹਾਂਜੀ ਵੀਰ ਜੀ।
ਪਹਿਲੇ ਨੰਬਰ ਤੇ ਵੀਰੇ ਵੈੜ
ਇਹ ਵੀਰ ਜੀ ਖੀਰੀ ਵੱਛੀ ਆ ਗਈ ਜੀ।
ਖੀਰੀ ਵੈੜ ਆ ਗਈ ਆ, ਤਾਂ ਗੱਭਣਾ ਵੀਰੇ ਕਿੰਨਾ ਟਾਈਮ ਖੜਦੀ ਆ ਜੀ?
ਹਾਂ ਹਾਂ, ਖੀਰੀ ਗੱਭਣ ਗੱਭਣ ਗੱਭਣ, 10 ਤੋਂ 12 ਦਿਨ ਵੀਰ ਜੀ, 10 ਤੋਂ 12 ਦਿਨ,
10 ਤੋਂ 12 ਦਿਨ। ਠੀਕ ਹੈ, ਬਸ 12 ਦਿਨ ਵੱਧ ਤੋਂ ਵੱਧ ਕੋਈ 15 ਮੰਨ ਲੇ।
15 ਵੀ ਮੰਨ ਕੇ।
ਬਾਕੀ ਬਰੀਡ ਵੈੜ ਆ ਵੀਰੇ, ਚੈੱਕ ਕਰ ਲਓ ਕੁਆਲਿਟੀ, ਵੱਡੀ ਵੈੜ ਆ, ਪਲੀ ਜੁੜੀ ਆ ਵੀਰੇ, ਥਣ ਥੁਣ ਐ ਗੁਲਾਬੀ ਆ ਗਿਆ,
ਹਾਂ ਹਾਂਜੀ ਹਾਂ,
ਚੰਗੀ ਟੌਪ ਕਲਾਸ ਵੈੜ ਆ ਗਈ ਆ ਜੀ। ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਵਜਨ ਵੁਜਨ ਬਹੁਤ ਆ ਵੈੜ ਦਾ, ਥਣ ਥੁਣ ਸਪੈਸ਼ਲ ਤੇ ਫੁੱਲ ਬਰੀਡ ਵੈੜ ਆ। ਜਿਹਨਾਂ ਵੀਰਾਂ ਦੀ ਡਿਮਾਂਡ ਹੁੰਦੀ ਹੈਗੀ ਫਾਰਮ ਵਾਲੀ ਵੈੜ ਵੀਰੇ ਹਨਾ, ਹਾਂ ਟੌਪ ਕਲਾਸ ਆ ਸਿਰਾ। ਠੀਕ ਆ ਜੀ। ਤਾਂ ਵੀਰੇ
ਐ ਠੰਡੀ ਠੰਡੀ ਵੀਰ ਜੀ, ਕੁਲਜਿੰਦਰ ਜੀ ਵੇਖਿਓ, ਇਹ ਪਹਿਲਾ ਸੂਆ ਵੀਰ ਜੀ, ਖੀਰੀ ਹਲੇ, ਖੀਰੀ ਵੀਰ ਜੀ, ਖੀਰੀ ਹਲੇ ਆ ਵੇਖੋ।
ਪਹਿਲਾ ਸੂਆ ਹੀ ਹੈ, ਖੀਰੀ ਹੈ ਦੰਦੋਂ, ਕਿਆ ਬਾਤ ਆ। ਵੇਖੋ ਵੀਰਿਓ।
ਦਿਨ 10 ਤੋਂ 15, ਮੈਂ ਹੋ ਸਕਦਾ 15 ਵੀ ਲੈ ਜੇ, ਪਰ ਇੱਥੇ ਕੁ ਸੂਪੂਗੀ 11 12 14 ਦੇ ਵਿੱਚ ਪੂਰੀ ਐ ਹੁਣ ਆਉਂਦੀ ਜਾਂਦੀ ਹੈ ਹਨਾ।
ਹਾਂਜੀ ਠੀਕ ਹੈ, ਠੀਕ ਆ ਜੀ। ਖੀਰੀ ਵੈੜ ਆ ਗਈ ਹਨਾ ਵੀਰੇ।
ਰੀਲ ਪਰੂਲ ਦਿਖਾ
ਵੇਖੋ ਵੀਰੇ ਕੁਆਲਿਟੀ ਚੈੱਕ ਕਰੋ, ਫੇਸ ਕੁਆਲਿਟੀ ਵੀਰੇ। ਵੇਲਾ ਕਿਹੜੇ ਵੀਰੇ ਨੇ ਸਾਂਭੀ ਹੋਊਗੀ, ਬੜੀ ਸੇਵਾ ਕੀਤੀ ਹੋਊਗੀ।
ਬੜੀ ਬੜੀ ਰੀਝ ਆ, ਫੌਜੀ ਫੌਜੀ ਬੰਦਾ ਹੀ, ਫੌਜੀ ਬੰਦਾ ਹੀ ਬੜੇ ਨੇ ਚਾਵਾਂ ਨਾਲ ਸਾਂਭੀ।
ਖੀਰੀ ਜਿਹੜੀ ਸਮਾਨਤੀ ਹਨਾ, ਸੂਹ ਪੈਣੀ ਹੈ 10 ਦਿਨਾਂ ਤਾਈਂ ਜਿਹੜੀ, ਬਹੁਤ ਚੰਗੀ। ਤੇ ਵੀਰੇ ਇਹਦਾ ਮੁੱਲ ਕੀ ਕਰ ਲੈਣਾ?
ਹਾਂ, ਵੇਖੋ ਵੀਰ ਜੀ, ਜੇ ਵੱਛੀ ਤਿਆਰ ਹੁੰਦੀ ਹੈ ਨਾ, ਮਤਲਬ ਆਤ ਆਤ ਜਾਂ ਸੂਈ ਹੁੰਦੀ, ਵੀਰੇ ਦਾ ਮੁੱਲ ਹੀ ਕੋਈ ਨਹੀਂ, ਭੈਣ ਜਿੰਨਾ ਮਰਜ਼ੀ 1 10 20 ਮੰਗੀ ਜਾਂਦੇ ਹਨਾ।
ਹਾਂਜੀ ਹਾਂਜੀ। ਹੁਣ ਕਿੰਨੇ ਦੀ ਵੀਰੇ?
90,000 ਦੇ ਦੀ ਭਾਈ।
90 ਦੀ।
ਹਾਂਜੀ, ਕੋਈ ਗੱਲ ਨੀ, ਕਰ ਦਾਂਗੇ ਵੀਰ ਜੀ।
ਉਹ 'ਚੋਂ ਮਾਨਤਾਨ ਹੋ ਜੂ ਵੀਰੇ। ਕਿੰਨੇ ਦੀ ਵੀਰੇ?
ਉਹ ਤੋਂ ਵੱਡੀ ਤੋਂ ਹਾਂ ਨਹੀਂ
ਹਾਂ
ਖਲੋ ਯਾਰ, 87 ਦੇ ਦਈਏ।
ਦੋ ਛੱਡੀਏ 85,000 ਦੀ ਵੀਰੇ, ਹਨਾ? ਚਲੋ ਕੋਈ ਵੀਰਾ 10 ਦਿਨ ਸਾਂਭ ਲੂਗਾ। ਬਾਕੀ ਵੀਰੇ ਕੋਈ ਮੁੱਲ 1-5 ਜਾਂ ਲੱਖ ਦਾ ਨਹੀਂ ਵੀਰੇ ਨੇ ਕੀਤਾ।
ਹਾਂ
ਬਾਕੀ ਤੁਸੀਂ ਚੱਲ ਕੇ ਆਓਗੇ, ਤੁਸੀਂ ਵੈੜ ਨਹੀਂ ਛੱਡ ਕੇ ਜਾਂਦੇ, ਫੁੱਲ ਰਾਜੀ।
ਹਾਂ,
ਤਾਂ ਥਣ ਥੁਣ ਵੀ ਸਪੈਸ਼ਲ ਲੱਗਿਆ।
ਬਰੀਡ ਵੇਖ ਲਓ।
ਤਾਂ ਹੁਣ 85,000 ਦੀ ਦੇ ਦੂੰ।
85,000 ਦੀ ਵੀਰ ਜੀ।
ਕਿਆ ਬਾਤ ਆ ਵੀਰੇ, ਫੋਨ ਤੁਸੀਂ ਜ਼ਰੂਰ ਬਾਕੀ ਲਾ ਲਿਓ।
ਹਾਂ, ਇਹ ਵੀਰ ਜੀ ਆ ਗਈ ਆ ਦੋਂਦੀ ਵੱਛੀ।
ਦੂਜੇ ਨੰਬਰ ਤੇ ਵੈੜ ਆ ਗਈ ਵੀਰੇ, ਦੋ ਦੰਦ ਦਾ,
ਹਾਂ, ਭਲਾ ਭੁਲਾ ਲੈ ਗਈ ਆ ਤੇ ਮਤਲਬ ਇਹ ਕਿ ਹਾਂ ਵੱਡੀ।
ਥਣ ਥੁਣ ਬੜਾ ਸਪੈਸ਼ਲ ਲੱਗਿਆ ਜੀ। ਵੱਡੀ ਵੈੜ ਆ ਜੀ, ਦੋ ਦੰਦ ਆ ਜੀ।
ਹਾਂਜੀ ਹਾਂਜੀ,
ਵੇਖੋ ਵੀਰੇ ਕੁਆਲਿਟੀ। ਇਹ ਪਹਿਲਾ ਸੂਆ ਹੀ ਹੈ ਜੀ ਵੀ?
ਇਹ ਦੋਂਦੀ ਹਲੇ Kuljinder।
ਹਾਂ, ਦੋ ਦੰਦ ਆ, ਪਹਿਲਾ ਸੂਆ ਆ ਗਈ।
ਹਾਂ, ਇਹ ਗਾਂਹ ਸ਼ਾਈ ਲੱਗੀ ਜੇ।
ਵੱਡੀ ਵੈੜ ਆ, ਫੁੱਲ ਬਰੀਡ ਵੀ।
ਹਾਂ,
ਤਾਂ ਵੀਰੇ ਉਹ ਵੱਡੀ ਵੈੜ ਆ, ਫੁੱਲ ਕੱਦ ਕਾਠ ਵਾਲੀ ਆ, ਲੇਵਾ ਲੂਵਾ ਸੋਹਣਾ ਲੱਗਿਆ, ਥਣ ਥੁਣ ਚੰਗਾ ਸਪੈਸ਼ਲ ਲੱਗਿਆ ਜੀ। ਤਾਂ ਬਾਕੀ ਵੀਰਿਓ ਹੈ ਦੋ ਦੰਦ ਆ, ਸੂਆ ਪਹਿਲਾ। ਬਹੁਤ ਚੰਗਾ। ਘੁਮਾ ਲਓ ਜੀ, ਘੁਮਾ ਲਓ, ਲੈ ਆਓ।
ਲਿਆ ਲਿਆ, ਵੇਖ ਲਓ ਮੁੰਡੇ ਦੇ ਮੋਢੇ ਤੇ ਆਉਂਦੀ ਹੈ ਜੀ।
ਬਿਲਕੁਲ ਦਿਨ ਲੈ ਜੂ ਵੀਰੇ ਹਜੇ, ਹਨਾ?
ਆ 5-4 ਦਿਨ ਹੀ ਆ।
5-4 ਦਿਨ ਲੈ ਜੂ।
ਹਾਂ, ਹੌਲੀ ਤੋਰ ਹੌਲੀ।
ਠੀਕ।
ਠੰਡੀ ਠੰਡੀ Kuljinder ਬੜੀ ਹੈ ਵੱਛੀ।
ਅੱਛਾ ਜੀ,
ਹਾਂ, ਬਹੁਤੀ ਜ਼ਿਆਦਾ ਠੰਡੀ ਵੱਛੀ, ਉਹ ਬਰਫੀ ਹੁੰਦੀ ਹੈ।
ਠੀਕ ਹੈ ਜੀ।
ਆ ਵੇਖ ਲਓ ਵੱਛੀ ਖਲੋਤੀ ਹੈ ਨਾ। ਇੱਧਰ ਕਾਕਾ ਪੂਛ ਫੜੀ
ਤਾਂ ਵੀਰੇ ਪਹਿਲੇ ਨਹੀਂ ਦੁੱਧ ਚੰਗਾ ਭਰ ਜੂ।
ਇਹ ਆਹ ਵੇਖੋ ਜੀ ਵੱਛੀ ਦੇ ਆਹ ਥਣ ਵਿਖਾ ਦਿਓ ਮਾੜਾ ਜਿਹਾ। ਮੈਂ ਜਦੋਂ ਵੱਛੀ ਦੀਆਂ ਚਵਾਈਆਂ ਹੋਈਆਂ ਨਾ ਸੂਣ ਤੋਂ ਬਾਅਦ।
ਬਹੁਤ ਚੰਗੀ ਵੈੜ ਆ ਵੀਰੇ। ਇਹਦਾ ਮੁੱਲ ਵੀਰੇ
ਇਹ ਵੀ ਵੀਰੇ ਦੇ ਦਈਏ 95,000 ਦੀ।
95 ਦੀ।
ਹਾਂਜੀ,
ਮਾਨ ਤਾਨ ਵੀਰੇ,
ਕਰਾਓ
ਵੈੜ ਤਾਂ ਵੱਡੀ ਆ ਵੀਰੇ, ਆਪ ਹੀ ਕਰਦਾ ਮਾਨ ਤਾਨ ਜਾਇਜ਼ ਆ।
ਹਨਾ। 20 ਕਿਲੋ ਦੁੱਧ ਭਰ ਦੂੰ ਵੱਛੀ।
ਕਿੰਨੇ ਦੀ ਹੋ ਜੀ ਵੀਰੇ?
92 ਦੇ ਦਈਏ।
ਪੂਰੇ 90 ਦੀ ਵੀਰੇ।
ਯੈਸ ਨੋ ਯੈਸ ਨੋ।
ਜੈਸ ਨੋ। ਤਾਂ ਵੇਖੋ ਵੀਰੇ 90,000 ਦੀ ਹੋ ਜੀ, ਵੱਡੀ ਵੈੜ ਆ, ਟੌਪ ਕਲਾਸ ਆ, ਸਿਰਾ ਵੈੜ ਆ ਜੀ, ਬਰੀਡ ਵੀ ਫੁੱਲ ਆ। ਹਾਂ, ਤੀਜੇ ਨੰਬਰ ਤੇ ਆ ਗਈ ਵੀਰੇ, ਦੂਜਾ ਸੂਆ ਆ ਗਈ ਹੈ ਜੀ, ਗੱਭਣਾ ਹਨਾ?
ਇਹ ਵੀਰ ਜੀ ਦੂਜਾ ਸੂਆ ਵਾ। ਹਾਂ, ਗੱਭਣ ਗੱਭਣ ਗੱਭਣ।
ਠੀਕ ਹੈ ਜੀ, ਵੱਡੀ ਵੈੜ ਆ ਵੀ ਤਾਂ।
ਹਾਂ, ਵੱਡੀ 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 ਵੀਰ ਜੀ ਵੱਛੀ।
ਤਾਂ ਵੀਰੇ ਪਹਿਲਣ ਦਾ ਕੀ ਦੱਸਦੇ ਕੋਈ ਰਿਕਾਰਡ ਇਹਦਾ?
ਵੀਰ ਜੀ ਕਹਿੰਦੇ 28 ਕਿਲੋ ਦੁੱਧ ਪਾਇਆ ਇਹਨੇ, 28 ਕਿਲੋ, ਹਲੇ 6 ਦੰਦ ਆ।
28 ਕਿਲੋ ਦੇ ਕਰੀਬ। ਠੀਕ ਹੈ ਜੀ।
ਹਾਂ,
ਤਾਂ ਵੇਖੋ ਵੀਰੇ ਪਹਿਲਣ ਨੇ ਦੁੱਧ ਚੰਗਾ ਭਰਿਆ, ਦੂਜਾ ਸੂਆ ਆ ਗਈ ਆ ਵੈੜ, ਵੱਡੀ ਵੈੜ ਆ, ਫੁੱਲ ਬਰੀਡ ਆ, ਸਿਰਾ ਵੈੜ ਆ ਜੀ। ਤਾਂ ਵੀਰੇ ਉਹ ਫੁੱਲ ਕੱਦ ਕਾਠਾ, ਫੁੱਲ ਰਾਜੀ ਆ, ਥੱਬੇ ਦਾ ਲੇਵਾ ਲੱਗਿਆ, ਥਣ ਥੁਣ ਚੰਗਾ ਸਪੈਸ਼ਲ ਲੱਗਿਆ ਜੀ।
ਤੋਰ ਦੇ ਤੋਰ ਦੇ ਲੰਬੀ।
ਘੁਮਾਣਾ ਵੀਰੇ, ਘੁਮਾਣਾ।
ਕੀ ਬਾਤ ਹੈ, ਸਿਰਾ ਵੈੜ ਆ ਵੀਰਿਓ, ਵੱਡੀ ਵੈੜ ਆ, ਦੂਜੇ ਸੂਏ ਦੁੱਧ ਚੰਗਾ ਭਰ ਜਾਣਾ ਨਾ ਜੀ।
ਚੰਗਾ ਚੰਗਾ ਵੀਰ ਜੀ।
ਵੇਖੋ,
ਵਜਨ ਵੇਖ ਲਓ ਕੁਲਜਿੰਦਰ ਜੀ ਕਿੱਡਾ ਵਛੀ ਆ, ਰੇਲ ਦਾ ਡੱਬਾ ਹੀ ਆ।
ਵਜਨ ਵੁਜਨ ਬਹੁਤ ਆ। ਵੇਖੋ ਵੀਰਿਓ, ਸਿਰਾ ਵੈੜ ਆ, ਲੇਵਾ ਥੱਬੇ ਦਾ, ਵੱਡੀ ਵੈੜ, ਫੁੱਲ ਕੱਦ ਕਾਠ, ਥਣ ਥੁਣ ਚੰਗਾ ਸਪੈਸ਼ਲ ਲੱਗਿਆ ਜੀ। ਕਿਆ ਬਾਤ ਆ, ਸਿਰਾ ਵੈੜ ਆ ਵੀਰੇ। ਮੁੱਲ ਇਹਦਾ?
ਵੀਰ ਜੀ, ਜਿੱਡੀ ਵੱਛੀ ਆ ਨਾ, 40 ਕਿਲੋ ਦੁੱਧ ਪਊਗੀ ਯਾਰ ਦੂਜੇ ਸੂਏ, ਠੀਕ ਆ, ਪਰ ਆਪਾਂ ਜਾਇਜ਼ ਹੀ ਦੇ ਦੇਣੀ ਵੀਰ ਜੀ।
ਹਾਂਜੀ ਹਾਂਜੀ। ਕਿੰਨੇ ਦੀ ਵੀਰੇ?
ਇਹ ਵੀ 95,000।
95 ਦੀ?
ਹਾਂ ਜੀ, 40 ਕਿਲੋ ਵਾਲੀ ਵੱਛੀ
ਨਹੀਂ, ਰੇਟ ਜਾਇਜ਼ ਆ ਵੀਰੇ, ਹੋਰ ਕਰ ਦਿਓ ਛੋਟ ਛੱਪਾ।
ਹਨਾ, 92,000 ਦੀ।
ਪੂਰੇ 90 ਦੀ ਹੈ ਵੀ ਯਾਰ।
ਚਲੋ ਜਾਣ ਦੋ 90।
ਸਿਰਾ ਵੈੜ ਆ ਵੀਰੇ, ਕੋਈ 1 5 ਜਾਂ ਲੱਖ ਵਾਲਾ ਮੁੱਲ ਨਹੀਂ ਵੀਰੇ ਨੇ ਕੀਤਾ, 90,000 ਦੀ, ਟੌਪ ਕਲਾਸ ਸਿਰਾ ਵੈੜ ਆ ਜੀ। ਹਾਂਜੀ, ਅਗਲੇ ਬੰਨੇ ਆ ਗਈ ਵੀਰੇ,
ਇਹ ਵੀਰ ਜੀ ਆ ਗਈ ਜੇ ਆਪਣਾ ਜਰਸੀ ਵੈੜ।
ਜਰਸੀ ਚ ਆ ਗਈ ਹੈ।
ਹਾਂ, ਠੰਡੀ ਇਹ ਵੀ ਬੜੀ।
ਸੂਆ ਪਹਿਲਾ ਗਿਆ ਜੀ?
ਪਹਿਲਾ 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 ਦੋਂਦੀ ਹਲੇ, ਦੋਂਦੀ ਤੋਂ, ਹਾਂ ਦੋਂਦੀ।
ਪਹਿਲਾ ਸੂਆ, ਦੋ ਦੰਦ ਆ।
ਚੱਲ
ਵੇਖੋ ਵੀਰਿਓ, ਵੱਡੀ ਵੈੜ ਆ ਵੀਰਿਓ, ਦੋ ਦੰਦ ਆ, ਕੱਦ ਕਾਠ ਵੀ ਬਹੁਤ ਆ।
ਲੰਬੀ ਲੰਬੀ ਵੇਖ ਲਓ ਕਿੱਡੀ ਹੈ।
ਬਿਲਕੁਲ। ਹੈਲੋ, ਮੈਂ ਵੀਰ ਜੀ ਠੱਠਿਆਂ ਪਿੰਡ, ਬਸ ਇੱਥੋਂ ਬਣਾਉਂਦੇ ਵੀਡੀਓ, ਫਿਰ ਆ ਗਏ।
ਖਲਾਰ ਦੇ
ਬਿਲਕੁਲ ਹਾਂਜੀ, ਲੱਗ ਜਾਣਾ, ਇੰਨਾ ਕੁ ਲੱਗ ਜਾਣਾ। ਕੋਈ ਨਾ, ਆ ਗਏ ਜੀ, ਠੀਕ ਹੈ, ਠੀਕ, ਓਕੇ। ਤਾਂ ਵੇਖੋ ਵੀਰਿਓ, ਕੱਦ ਕਾਠ, ਦੋ ਦੰਦ, ਪਹਿਲਾ ਸੂਆ, ਥਣ ਸਪੈਸ਼ਲ ਲੱਗਿਆ, ਚੈੱਕ ਕਰ ਲਿਓ, ਥੋੜਾ ਕਾਲੀ ਪੈਂਦੀ ਹੈ।
ਹੌਲੀ ਹੌਲੀ ਹੌਲੀ। ਇੱਥੇ ਖਲਾਰ ਲਾ ਲਾ।
ਤਾਂ ਵੇਖੋ ਵੀਰਿਓ, ਥਣਾਂ ਦੀ ਕੁਆਲਿਟੀ, ਸਿਰਾ ਵੈੜ ਆ ਜੀ, ਕੱਦ ਕਾਠ ਵੀ ਚੰਗਾ, ਲੇਵੇ ਦੀ ਸਫਾਈ,
ਕੁਲਜਿੰਦਰ ਜੀ ਇਦਾਂ ਦਿਖਾਓ ਥਣ, ਇੱਧਰ ਵੇਖੋ, ਠੰਡੀ ਇਦਾਂ ਬਰਫ ਹੁੰਦੀ ਵੱਛੀ।
ਸਿਰਾ ਵੈੜ ਆ ਜੀ। ਥਣ ਥੁਣ ਬੜਾ ਪਿਆਰਾ ਲੱਗਿਆ ਜੀ,
ਹਾਂ, ਇਹ ਪਿੱਛੋਂ ਦੀ ਬਹਿ ਜਾਓ ਕੁਲਜਿੰਦਰ ਜੀ, ਆ ਵੇਖ ਲਓ। ਤੇ ਹਲੇ ਕੱਚੀ ਆ ਵੱਛੀ ਕੁਲਜਿੰਦਰ ਸਿੰਘ, ਆ ਵੇਖ ਢਿੱਲਾ ਹਨਾ।
ਦੋ ਦੰਦ ਤੇ ਕੱਦ ਵੀ ਬਹੁਤ ਆ ਜੀ। ਹਾਂ, ਇਹ ਤਾਂ ਟਾਈਮ ਖੜਦੀ ਹੈ ਨਾ ਜੀ।
ਇਹ ਲੈ ਜੂਗੀ ਮੇਰੇ ਖਿਆਲ ਨਾਲ ਹਫ਼ਤਾ 8 ਦਿਨ ਲੈ ਜਾਊਗੀ, ਹਫ਼ਤਾ ਲੈ ਜੂਗੀ।
ਹਾਂ, ਇੱਕ ਹਫ਼ਤਾ 10 ਦਿਨ ਲੈ ਜਾਊ ਹਨਾ।
ਇਹ ਹਫ਼ਤੇ ਚ ਖੁੱਲੂ ਚੰਗੀ ਜੱਟ ਨਾ।
ਆਹੋ, ਇਹ ਤਾਂ ਥਣ ਥੁਣ ਵੀ ਬੜਾ ਪਿਆਰਾ ਵਾ।
ਥਣ ਥੁਣ ਬੜਾ ਸਪੈਸ਼ਲ ਲੱਗਾ ਵਾ।
ਤਾਂ ਵੀਰੇ ਕਿਦਾਂ ਤੂੰ ਕਹਿੰਦੇ ਆ ਦੰਦਾਂ 'ਚ ਕੱਦ ਕਾਠ ਆ ਕਿਵੇਂ, ਫਿਰ ਤਾਂ
ਤੇ ਬਰੀਡ ਵੀਰ ਜੀ ਦੋਂਦੀ ਵੱਛੀ ਆ, 2-4 ਸੂਏ ਪੀ ਕੇ ਵਾਧੇ ਬੜੀ ਹੈ ਹਨਾ।
ਪੀ ਕੇ ਫਿਰ ਵੇਚ ਲੈਂਦਾ।
ਤੇ ਚਮਕ ਚਮਕ ਵਿਖਾ ਦਿਓ, ਠੰਡੀ ਠੁੰਡੀ ਐ ਸਪੈਸ਼ਲ ਥਣ ਲੱਗਾ ਵਾ
ਬਿਲਕੁਲ। ਕਿੰਨੇ ਦੀ ਵੀਰੇ ਹੋਣੀ ਵੈੜ ਹੈ?
ਜੀ। ਦੇ ਦੀ 70,000 ਦੀ।
70 ਦੀ।
ਹਾਂਜੀ
ਉਹ 'ਚੋਂ ਮਾਨਤਨ ਹੋ ਜੂ ਜੀ।
2000 ਛੱਡ ਦਿਓ, 68 ਦੀ।
ਨਹੀਂ ਵੀਰ ਜੀ, 65,000 ਦੀ।
ਹਾਂਜੀ, ਕੀ ਬਾਤ ਹੈ, 65,000 ਦੀ।
ਹਾਂਜੀ ਵੀਰ ਜੀ, ਠੰਡੀ ਵੱਛੀ ਵੇਖ ਲਓ ਭੈਣ, ਜਿੱਦਾਂ ਮਰਜੀ ਹੈ ਤੇ ਹਫਤਾ ਖੜਦੀ ਹੈ ਵੱਛੀ ਤੇਰਾ ਭਰਾ।
ਤਾਂ ਵੇਖੋ ਵੀਰਿਓ, ਸੀਲ ਬਹੁਤ ਆ। 65 ਦੀ ਹੁਣ ਹੋ ਜੂ।
ਹਾਂ ਵੇਖੋ ਵੀਰ ਜੀ, ਐ ਟਾਪੀ ਲਾਇਆ ਹਲੇ ਵੀ।
ਕੀ ਬਾਤ ਹੈ ਜੀ, ਬਿਲਕੁਲ। ਤਾਂ ਵੇਖੋ ਵੀਰੇ, ਉਹ ਕੱਦ ਕਾਠ ਤਾਂ ਰੇਟ ਵੀ ਵੀਰੇ ਨੇ 65 ਦੀ ਗਿਆ ਨਾ ਵੀਰੇ।
65,000 ਦੀ। ਤੇ ਕੁਲਜਿੰਦਰ ਸਿੰਘ ਅੱਜ ਗੋਇਆ ਗਾਇਆ ਲਾ ਕੇ ਹਟੇ ਆ, ਦੋਵੇਂ ਵੱਛੀਆਂ ਇੱਕੇ ਘਰੋਂ ਲਈਆਂ ਵਾ, ਪਲੂਣ ਆ ਦੋਵੇਂ ਹੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਅਗਲੇ ਨੰਬਰ ਵਾਲੀ ਆ, ਇਹ ਦੋਵੇਂ ਇਕੱਠੀਆਂ ਇੱਕ ਘਰੋਂ ਆ।
ਆਹ ਦੋਂਦੀ ਆ ਉਹ, ਇਹ ਦੋਂਦੀ ਉਹ ਚੋਗੀ।
ਤੇ ਗੋਹਾ ਗਾਵਾ ਕਾਫੀ ਲੱਗਿਆ ਲੱਗਦਾ ਵੀਰੇ, ਆ ਲਾਇਆ ਲੋਇਆ ਹਨਾ।
ਗੋਇਆ ਤੁਹਾਨੂੰ ਪਤਾ ਜੱਟ ਜੀ ਨੇ ਚੰਗੀ ਬਰੀਡ ਦੇ, ਇਹਨਾਂ ਦੀ ਜਿਹੜੀ ਮਾਂ ਦਾ ਰਿਕਾਰਡ ਸੀ ਨਾ, ਇਹ ਭੈਣਾਂ ਵਾ ਦੋਵੇਂ।
ਹਾਂਜੀ, ਅੱਛਾ ਜੀ,
ਹਾਂ, ਉਹ ਹੁਣ ਚੌਥੇ ਸੂਏ ਸੂਣਾ ਉਹਨੇ ਵਿਚਾਰੀ ਨੇ, ਚਲੋ ਗੜੀ ਉਹਨਾਂ ਦੀ ਹੈ ਨਾ, ਤੇ ਉਹ 22-23 ਕਿਲੋ ਦੁੱਧ ਪਾਇਆ ਵੱਛੀ ਨੇ ਗਾਂ ਨੇ।
ਠੀਕ ਹੈ ਜੀ, ਠੀਕ ਹੈ ਠੀਕ। ਕਾਫੀ ਪਸ਼ੂ ਸੀ ਉਹਨਾਂ ਕੋਲ।
ਕਿਉਂਕਿ ਸਾਡੀਆਂ ਵੱਛੀਆਂ ਚੰਗੀ ਸਪੈਸ਼ਲ ਚੰਗੇ ਦੁੱਧ ਵਾਲੀਆਂ ਵਾ, ਤੇ ਤਾਂ ਹੀ ਤੇ ਦੋਂਦੀਆਂ ਚੌਗੀਆਂ ਤਿਆਰ ਹੋ ਗਈਆਂ ਵਾ।
ਠੀਕ ਹੈ ਜੀ,
ਉਹਦੀ ਮਾਂ ਨੇ ਚੰਗਾ ਦੁੱਧ ਪਾਇਆ ਤੇ ਇਹਨਾਂ ਤਿਆਰ ਕੀਤੀਆਂ ਹੋਈਆਂ ਨਾ ਚੰਗੇ ਹਨਾ।
ਤਿਆਰ ਹੋ ਗਈਆਂ। ਆਹੋ, ਬੜੀ ਚੰਗੇ ਸੀਮਨ ਦਾ ਫਿਰ ਹੀ ਹਨਾ, ਫੈਂਟ ਫੂੰਟ ਵੀ ਇਹਨਾਂ ਦੀ ਚੰਗੀ ਹੋਣ ਵਾਲੀ ਹੁੰਦੀ ਹੈ।
ਤੈਨੂੰ ਕੀ ਕਰਨਾ। ਹਾਂ
ਤਾਂ ਵੀਰੇ ਹੁਣ ਆ 65,000 ਦੀ ਹਨਾ।
ਬਿਲਕੁਲ ਬਿਲਕੁਲ ਵੀਰ ਜੀ, 65,000 ਦੀ ਵੱਛੀ ਰੇਟ ਜਾਇਜ਼।
ਕਿਆ ਬਾਤ ਹੈ ਜੀ। ਹਾਂ, ਦੂਜੇ ਨੰਬਰ ਤੇ ਵੀਰੇ, ਇਹ ਵੀ ਪਹਿਲਾ ਸੂਆ ਜੀ, ਪਲੂਣ ਆ।
ਇਹ ਵੀਰ ਜੀ ਹੈਗੀ ਜੀ ਚਾਰ ਦੰਦ, ਪਹਿਲਾਂ ਮੈਂ ਪਲੂਣ ਆ ਵੇਖੋ, ਆਹ ਮਾੜਾ ਜਿਹਾ ਲਾਗੇ ਲੈ ਆਇਓ, ਕੋਈ ਕਹਿ ਨਾ ਦੇ ਕਿ ਵੀਰ ਗੱਲਾਂ ਹੀ ਕਰੀ ਜਾਂਦਾ।
ਵੇਖੋ ਵੀਰੇ, ਨਹੀਂ ਬਿਲਕੁਲ ਬਿਲਕੁਲ ਬਿਲਕੁਲ, ਦੰਦਾਂ 'ਚ ਪਲੂਣ ਆ ਯਾਰ, ਤੇ ਕੱਦ ਕਾਠ ਵੀ ਬਹੁਤ ਆ।
ਦਿਖਾਈ ਮੈਂ ਕਾਕਾ ਤੋਰ ਦੇ ਸਿਆ ਵਾ। ਹਾਂਜੀ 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 ਹਾਂਜੀ। ਠੰਡੀ ਇਹ ਵੀ ਜਿੱਦਾਂ ਬਰਫੀ ਹੁੰਦੀ ਹੈ, ਕਿੱਧਰੋਂ ਮਰਜ਼ੀ ਬਹਿ ਜਾਓ ਵੱਛੀ ਨਾਲ।
ਥਣ ਗੁਲਾਬੀ, ਬਹੁਤ ਚੰਗੀ ਵੈੜ ਆ ਵੀ ਇਹ। ਤੇ ਵੇਖੋ ਵੀਰੇ, ਥਣ ਗੁਲਾਬੀ ਤੇ ਲੇਵੇ ਲੂਵੇ ਖੁੱਲੇ ਦੀ ਮਾਲਕਾ, ਕੱਦ ਕਾਠ ਵੀ ਬਹੁਤ ਆ, ਸੋਹਣਾ ਥਣ ਥੁਣ ਲੱਗਿਆ।
ਕੁਲਜਿੰਦਰ ਸਿੰਘ ਮੈਂ ਨਾ ਘਰਾਂ ਚੋਂ ਵੱਛੀਆਂ ਲੈਣਾ ਆ ਫਿਰ ਤੁਰ ਕੇ, ਠੀਕ ਹੈ, ਐ ਲੈਣੀਆਂ ਚੰਗੀਆਂ, ਚੰਗੀ ਬਰੀਡ ਲੈਣੀ ਹੈ।
ਕਮਾਲ ਜੀ। ਹਾਂਜੀ,
ਵੇਖੋ ਫੇਸ ਕੁਆਲਿਟੀ ਵਿਖਾ ਦਿਓ ਵੱਛੀ ਦੀ, ਚਾਰ ਦੰਦ ਆ,
ਸਿਰਾ ਵੈੜ ਹੈ, ਬਹੁਤ ਜ਼ਿਆਦਾ ਚੰਗੀ ਹੈ, ਬਿਲਕੁਲ। ਲੈ ਜਾਓ। ਤਾਂ ਵੇਖੋ ਵੀਰਿਓ, ਕੱਦ ਕਾਠ ਵੀ ਫੁੱਲ ਆ, ਥਣ ਵੀ ਬੜਾ ਪਿਆਰਾ ਲੱਗਿਆ।
ਗੇਟ ਗੇਟ ਤੇ ਲੱਗਿਆ ਵੀ।
ਬਿਲਕੁਲ ਬਿਲਕੁਲ, ਇੱਕ ਹਫ਼ਤਾ ਲੈ ਜਾਣ।
ਹਫਤਾ ਲੈ ਜੂ ਕੁਲਜਿੰਦਰ ਸਿੰਘ ਤੇ ਬਣੂ ਚੰਗੀ ਰਿਕਾਰਡ ਵਾਲੀ ਆ।
ਠੀਕ ਹੈ ਜੀ, ਬਿਲਕੁਲ
ਕੁਲਜਿੰਦਰ ਸਿੰਘ ਗੱਲ ਆ ਵੀ ਚੰਗੀ ਚੀਜ਼ ਲਈਦੀ ਆ, ਤਾਂ ਹੀ ਤੇ ਤੁਹਾਨੂੰ ਦੂਜੇ ਦਿਨ ਤੀਜੇ ਦਿਨ ਸੱਦ ਲਈਦਾ ਵੀਰ ਜੀ ਆ ਜਾਓ ਹਨਾ, ਰੇਟ ਵੀ ਜਾਇਜ਼ ਹੁੰਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਪਸ਼ੂ ਵੀ ਸੋਹਣਾ ਹੁੰਦਾ ਤਾਂ ਰੇਟ ਵੀ ਜਾਇਜ਼ ਹੁੰਦਾ।
ਵੱਛੀ ਉਹ ਲੈਣੀ ਜਿਹੜੀ ਪਿੱਛੇ ਬਹਿ ਕੇ ਇੰਨਾ ਹੱਥ ਲਾਉਂਦਾ ਵੀ ਵੀਰੇ, ਠੀਕ ਹੈ।
ਬਿਲਕੁਲ। ਤਾਂ ਨਾਲੇ ਵੀਰੇ ਕਿਦਾਂ ਦੋਵੇਂ ਵੈੜਾਂ ਹਨਾ, ਤਾਂ ਚਲੋ ਇਹ ਆ ਕੋਈ 4-5 ਸੂਏ ਵੀਰਾ ਚੋ ਕੇ ਵੇਚ ਲੈਂਦਾ।
ਹਾਂ ਚੋ ਕੇ ਲੈ
ਇਹ ਕਿੰਨੇ ਦੀ ਦੇਣੀ ਵੈੜ ਹੁਣ ਜੀ?
ਕੁਲਜਿੰਦਰ ਸਿੰਘ ਤੂੰ ਦੱਸ ਦੇ, ਲਾਸਟ ਵੱਛੀ ਆ ਹੁਣ ਤੂੰ ਦੱਸ ਦੇ ਯਾਰ।
ਨਹੀਂ, ਆਪ ਹੀ ਦੱਸ ਦੇ ਵੀਰੇ।
ਨਾ ਦੱਸ ਦੇ ਯਾਰ, ਤੈਨੂੰ ਵੀ ਪਤਾ ਕਿੰਨੇ ਦੀ ਵੱਛੀ ਹੈ ਯਾਰ।
ਨਹੀਂ ਕਰਦੇ ਜਾਇਜ਼, ਨਹੀਂ ਕਰ ਦੋਗੇ?
ਹੈਂ
ਕਰ ਦੋ
ਜੇ ਦੀ 72,000 ਦੀ, ਮੁੱਲ ਤੇ 75 ਕਰਨਾ ਪਰ 72 ਦੇ ਦੀ।
70 ਦੀ, 70 ਦੀ।
ਹਾਂਜੀ ਨਹੀਂ ਯਾਰ, ਹੋਰ ਦੋ ਜਾਣ ਦੀ ਹੈ।
ਹਾਂਜੀ, 68 ਦੀ।
ਹਾਂਜੀ
ਪੂਰੇ 66,000 ਦੀ ਹਾਂ ਨਾ।
ਪੂਰੇ 65,000 ਦੀ।
ਇਹ ਵੀ 65 ਦੀ।
65,000।
ਤਾਂ ਵੀਰੇ ਕਿਵੇਂ ਜੋੜਾ ਹੀ ਕੋਈ ਪਾ ਲੂਗਾ ਵੈੜਾਂ ਪਲੂਨ ਤੇ ਕਿੱਦਾਂ ਹਨਾ?
ਜੋੜੇ ਚ ਭਾਜੀ 3000 ਰੁਪਏ ਮਾਨ ਕਰਾਂਗੇ।
ਕਰ ਦਿਓ। 3000?
3000 ਜੋੜਾ ਲਊਗਾ ਤੇ।
ਠੀਕ ਹੈ ਜੀ।
ਸਿੰਗਲ ਕਹੇ ਉਹ ਚੋਂ ਨਹੀਂ ਹੋਣਾ।
ਠੀਕ ਹੈ, ਉਹਦਾ 65 65,000 ਦੀਆਂ ਹਨਾ?
ਹਾਂਜੀ।
ਉਦਾਂ ਤਾਂ 65 65,000 ਦੀਆਂ ਹੋ ਗਈਆਂ।
65, ਹਾਂ, ਜੋੜਾ ਕੋਈ ਖਰੀਦ ਲੇ ਕੋਈ ਭਰਾ ਹਨਾ।
ਹਾਂਜੀ। ਹਾਂ, ਉਹ ਚੋਂ ਮਾਨਤਨ ਹੋ ਜੂ।
65 65 ਚ ਤਿੰਨ ਹੋਰ ਲੈਸ ਕਰ ਦਾਂਗੇ।
ਠੀਕ ਹੈ ਜੀ।
ਹਨਾ ਜੀ।
ਤਾਂ ਵੇਖੋ ਵੀਰੇ, ਤੁਸੀਂ ਰੇਟ ਚੈੱਕ ਕਰ ਲਿਆ ਵੀਰ ਦਾ।
ਹਾਂਜੀ।
ਤੇ 4-5 ਦੇ ਕਰੀਬ ਦੇ ਪਸ਼ੂ ਹੈਗੇ ਵੀਰੇ ਕੋਲੇ, ਟੌਪ ਕਲਾਸ ਵੈੜਾਂ ਨੇ, ਜੋੜਾ ਹੀ ਕੋਈ ਪਾਲੂ ਮਾਨਤਨ ਹੋ ਜੂ। ਫੋਨ ਤੁਸੀਂ ਜ਼ਰੂਰ ਲਾਇਓ। ਬਾਕੀ ਇਹ ਬੇਨਤੀ ਹੈ ਵੀਰੇ, ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਪਸ਼ੂ ਨਹੀਂ ਛੱਡ ਕੇ ਜਾਂਦੇ। ਵੱਡੀਆਂ ਵੈੜਾਂ ਨੇ, ਥੱਬੇ ਥੁੱਬੇ ਤੇ ਕਲਾਵੇ ਪਾਉਣ ਵਾਲੀਆਂ ਨੇ, ਤਾਂ ਫੋਨ ਤੁਸੀਂ ਜ਼ਰੂਰ ਲਾਉਣਾ ਵੀਰ ਨੂੰ। ਛੋਟ ਛੱਪਾ ਵੀ ਹੋ ਜੂ ਵੀਰਿਓ। ਤਾਂ ਬਾਕੀ ਤੁਸੀਂ ਇੱਥੇ ਚੱਲ ਕੇ ਵੀ ਆਓਗੇ, ਤੁਸੀਂ ਪਸ਼ੂ ਨਹੀਂ ਛੱਡ ਕੇ ਜਾਂਦੇ। ਬਰੀਡ ਵੈੜਾਂ ਨੇ ਟੌਪ ਕਲਾਸ, ਜਿਨ੍ਹਾਂ ਵੀਰਾਂ ਦੀ ਡਿਮਾਂਡ ਹੁੰਦੀ ਆ। ਤਾਂ ਬਾਕੀ ਵੀਰਿਓ, ਚੈਨਲ ਨੂੰ ਜਿੰਨਾ ਵੀਰਾਂ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ ਵੀਰਿਓ। ਤਾਂ ਐਡਰੈਸ ਵੀਰੇ ਬੋਲਿਓ।
ਐਡਰੈਸ ਵੀਰ ਜੀ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਨਾਮ ਬਲਵਿੰਦਰ ਸਿੰਘ ਬਿੱਲਾ ਜੀ।
ਹਾਂਜੀ।
ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਭਾਲੋ ਵਾਲੀ ਮਜੀਠਾ ਰੋਡ।
ਠੀਕ ਹੈ ਜੀ।
ਪਿੰਡ ਹੈ ਜੀ।
ਹਾਂਜੀ।
9056045155 ਨੰਬਰ ਹੈ ਵੀਰ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।